ਤਾਂ mohali ਦੇ kumbda ਕ.ਤ.ਲ ਮਾਮਲੇ ਵਿੱਚ ਹੁਣ police ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਸ ਵਿੱਚ 4 ਬੰਦਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ। ਜਿਹੜਾ ਕਤਲ ਕੇਸ ਤਣਾਅ ਦਾ ਕਾਰਨ ਬਣਿਆ ਹੋਇਆ ਸੀਗਾ ਪੰਜਾਬੀ ਅਤੇ ਪ੍ਰਵਾਸੀਆਂ ਦੇ ਵਿੱਚ, ਉਸ ਕਤਲ ਕੇਸ ਦੇ ਵਿੱਚ ਹੁਣ ਵੱਡੀ ਕਾਮਯਾਬੀ mohali police ਦੇ ਨਾਲ ਨਾਲ ਦਿੱਲੀ police ਨੂੰ ਹਾਸਲ ਹੋਈ ਹੈ ਕਿ 3 ਬੰਦੇ ਦਿੱਲੀ ਤੋਂ ਗ੍ਰਿਫਤਾਰ ਕੀਤੇ ਗਏ ਨੇ ਅਤੇ ਇੱਕ ਬੰਦੇ ਨੂੰ ਸੋਹਾਣਾ ਨੇੜਿਓਂ ਗ੍ਰਿਫਤਾਰ ਕਰ ਲਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਦਿਨ ਪਹਿਲਾਂ mohali ਦੇ kumbda ਪਿੰਡ ਵਿੱਚ ਇੱਕ ਲੜਾਈ ਹੁੰਦੀ ਹੈ, ਮਾੜੀ ਮੋਟੀ ਗੱਲ ਕਰਕੇ ਲੜਾਈ ਹੁੰਦੀ ਹੈ, ਲੜਾਈ ਉਹ ਖੂਨੀ ਝੜਪ ਦਾ ਰੂਪ ਧਾਰਨ ਕਰ ਲੈਂਦੀ ਹੈ, ਜਿਸ ਵਿੱਚ ਪ੍ਰਵਾਸੀਆਂ ਦੇ ਇੱਕ ਝੁੰਡ ਵੱਲੋਂ 2 ਪੰਜਾਬੀ ਮੁੰਡਿਆਂ ਤੇ ਕਿਰਚਾਂ ਦੇ ਨਾਲ ਵਾਰ ਕੀਤਾ ਜਾਂਦਾ ਹੈ, ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤਾ ਜਾਂਦਾ ਹੈ। ਇੱਕ ਦੇ ਤਾਂ ਛਾਤੀ ਵਿੱਚ ਉਹ ਕਿਰਚ ਮਾਰ ਦਿੱਤੀ ਜਾਂਦੀ ਹੈ ਤੇ ਦੂਜੇ ਦੇ ਅੱਖ ਵਿੱਚ ਖੋਭ ਦਿੱਤੀ ਜਾਂਦੀ ਹੈ। ਇੱਕ ਬੰਦੇ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਦੂਜਾ ਹਾਲੇ ਵੀ ਹਸਪਤਾਲ ਵਿੱਚ ਆਪਣੀ ਜ਼ਿੰਦਗੀ ਦੀ ਜੰਗ ਲੜ ਰਿਹਾ। ਤੇ ਜਿਸ ਮੁੰਡੇ ਦੀ ਮੌਤ ਹੋਈ ਸੀ, ਉਸ ਮੁੰਡੇ ਦੀ ਮੌਤ ਤੋਂ ਬਾਅਦ ਪਰਿਵਾਰ ਨੇ ਏਅਰਪੋਰਟ ਰੋਡ mohali ਤੇ ਧਰਨਾ ਦੇ ਦਿੱਤਾ ਸੀ ਕਿ ਧਰਨਾ ਕਿੱਦਾਂ ਦਿੱਤਾ, ਪੂਰਾ ਪਿੰਡ ਇਕੱਠਾ ਹੋ ਗਿਆ, ਨਾਲ ਉਸ ਮੁੰਡੇ ਦਾ ਮ੍ਰਿਤਕ ਸਰੀਰ ਰੱਖਤਾ ਸੀਗਾ ਕਿ ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲਦਾ ਉਨੀ ਦੇਰ ਤੱਕ ਏਅਰਪੋਰਟ ਰੋਡ ਬੰਦ ਰਹੇਗੀ, ਧਰਨਾ ਜਾਰੀ ਰਹੇਗਾ। ਤੇ ਉਸ ਧਰਨੇ ਨੂੰ, ਉਸ ਸੰਘਰਸ਼ ਨੂੰ ਹੁਲਾਰਾ ਦਿੱਤਾ ਸੀਗਾ ਨਿਹੰਗ ਜਥੇਬੰਦੀਆਂ ਨੇ, ਜਿਨ੍ਹਾਂ ਨੇ ਉੱਥੇ ਆ ਕੇ ਮੋਰਚਾ ਨਾਲ ਸਾਂਭਿਆ ਸੀਗਾ। ਤਾਂ ਹੁਣ ਇਸ ਮਾਮਲੇ ਵਿੱਚ 4 ਆਰੋਪੀਆਂ ਨੂੰ, 4 ਬੰਦਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਜਿਨ੍ਹਾਂ ਵਿੱਚੋਂ 3 ਨੂੰ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਿਆ ਅਤੇ ਇੱਕ ਨੂੰ mohali ਨੇੜਿਓਂ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਬੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਵਿੱਚ ਹੁਣ ਇਹ ਵੇਖਣਾ ਹੋਵੇਗਾ ਕਿ ਜਿਹੜੀ ਗੱਲ ਪ੍ਰਸ਼ਾਸਨ ਤੋਂ ਉੱਠੀ ਸੀ, ਕਿਉਂਕਿ ਜਦੋਂ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਸੀ ਉੱਥੇ ਸਾਨੂੰ ਪਤਾ ਚੱਲਿਆ ਕਿ ਪ੍ਰਸ਼ਾਸਨ ਵੱਲੋਂ ਪੈਸੇ ਵੀ ਦਿੱਤੇ ਜਾ ਰਹੇ ਸਨ, ਤੇ ਇਹ ਵੀ ਵੇਖਣਾ ਹੋਵੇਗਾ ਕਿ ਕੰਪਨਸੇਸ਼ਨ ਪਰਿਵਾਰ ਨੂੰ ਕੋਈ ਮਿਲਦੀ ਹੈ ਜਾਂ ਨਹੀਂ ਮਿਲਦੀ, ਕਿਉਂਕਿ ਜਿਵੇਂ ਦੱਸਿਆ ਜਾ ਰਿਹਾ ਹੈ ਇਕਲੌਤਾ ਮੁੰਡਾ ਸੀ ਕਮਾਉਣ ਵਾਲਾ, 17 ਸਾਲ ਦਾ ਮੁੰਡਾ ਸੀ ਜਿਹੜਾ ਕੰਮ ਕਰਦਾ ਸੀ, ਭੈਣਾਂ ਵਿਆਹੀਆਂ ਗਈਆਂ, ਮਾਂ ਦਾ ਬੁਢਾਪੇ ਦਾ ਸਹਾਰਾ ਸੀ, ਇਕੱਲਾ ਮੁੰਡਾ ਸੀ। ਤਾਂ ਹੁਣ ਕੀ ਉਸ ਪਰਿਵਾਰ ਨੂੰ ਕੁਝ ਕੰਪਨਸੇਸ਼ਨ ਮਿਲਦੀ ਹੈ, ਕੁਝ ਪੈਸੇ ਮਿਲਦੇ ਨੇ? ਕਿਉਂਕਿ ਜੇਕਰ ਕੰਪਨਸੇਸ਼ਨ ਦੀ ਗੱਲ ਕਰੀਏ ਤਾਂ ਲੋਕੀ ਇੱਥੇ ਇਸ ਤਰੀਕੇ ਦੀ ਵੀ ਗੱਲਾਂ ਬਣਾਉਂਦੇ ਨੇ ਕਿ ਪੈਸੇ ਕਿਉਂ ਦਿੱਤੇ ਜਾਣ, ਪਰ ਪੈਸੇ ਇਸ ਕਰਕੇ ਵੀ ਜ਼ਰੂਰੀ ਨੇ ਕਿ ਇੱਕ ਪਰਿਵਾਰ ਦੀ ਆਉਣ ਵਾਲੀ ਜ਼ਿੰਦਗੀ ਦਾ ਫੈਸਲਾ। ਤਾਂ ਹੁਣ ਵੇਖਣਾ ਹੋਵੇਗਾ ਕਿ ਜਿਸ ਪਰਿਵਾਰ ਦਾ ਜੀ ਚਲ ਗਿਆ ਜਾਂ ਜਿਸ ਪਰਿਵਾਰ ਦਾ ਜੀ ਹਾਲੇ ਵੀ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਕਿ ਜੇਕਰ ਉਹਨਾਂ ਨਾਲ ਕੋਈ ਅਣਸੁਖਾਵੀ ਘਟਨਾ ਵਾਪਰ ਜਾਂਦੀ ਹੈ ਤਾਂ ਇਹ ਵੇਖਣਾ ਹੋਵੇਗਾ ਕਿ ਉਸ ਪਰਿਵਾਰ ਨੂੰ ਕੋਈ ਕੰਪਨਸੇਸ਼ਨ ਮਿਲਦਾ ਜਾਂ ਨਹੀਂ ਮਿਲਦਾ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਣ ਵੇਖਣਾ ਇਹ ਵੀ ਹੋਵੇਗਾ ਕਿ ਪਰਿਵਾਰ ਉੱਥੋਂ ਧਰਨਾ ਚੁੱਕ ਲੈਂਦਾ ਹੈ, ਉਹ ਆਪਣੇ ਪੁੱਤ ਦੇ ਸਰੀਰ ਦਾ ਅੰਤਿਮ ਸੰਸਕਾਰ ਕਰਦੇ ਨੇ ਜਾਂ ਨਹੀਂ ਕਰਦੇ, ਕਿਉਂਕਿ ਪਰਿਵਾਰ ਦਾ ਕਹਿਣਾ ਸੀ ਜਿੰਨੀ ਦੇਰ ਤੱਕ ਅਸੀਂ ਉਨੀ ਦੇਰ ਤੱਕ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਇਨਸਾਫ ਨਹੀਂ ਹੁੰਦਾ। ਜਿਹੜੇ ਕਾਤਲ ਨੇ ਉਹ police ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ। ਤਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇੱਕ ਪਾਸੇ ਇਹ ਉਸ ਮੁੰਡੇ ਦੀ ਤਸਵੀਰ ਹੈ ਜਿਹੜਾ ਆਪਣੀ ਜਾਨ ਗਵਾ ਚੁੱਕਿਆ ਹੈ, ਪਰਿਵਾਰ ਪਿੱਛੇ ਰੋਂਦਾ ਕੁਰਲਾਉਂਦਾ ਪਿਆ ਪਰਿਵਾਰ, ਤੇ ਦੂਜੇ ਪਾਸੇ ਉਸ ਸੀਸੀਟੀਵੀ ਦੀ ਘਟਨਾ ਜਿੱਥੇ ਉਸ ਮੁੰਡੇ ਤੇ ਹਮਲਾ ਕੀਤਾ ਜਾਂਦਾ ਹੈ। ਤਾਂ ਵੱਡੀ ਖਬਰ mohali police ਤੋਂ ਨਿਕਲ ਕੇ, mohali ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। mohali ਦੇ kumbda ਕ.ਤ.ਲ ਮਾਮਲੇ ਦੇ ਵਿੱਚ police ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਸ ਵਿੱਚ police ਨੇ ਇਸ ਕਤਲ ਮਾਮਲੇ ਵਿੱਚ 4 ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ। ਤਾਂ mohali ਦੇ kumbda ਕ.ਤ.ਲ ਮਾਮਲੇ ਵਿੱਚ ਹੁਣ police ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਸ ਵਿੱਚ 4 ਬੰਦਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ, ਜਿਹੜਾ ਕਤਲ ਕੇਸ ਤਣਾਅ ਦਾ ਕਾਰਨ ਬਣਿਆ ਹੋਇਆ ਸੀਗਾ ਪੰਜਾਬੀ ਅਤੇ ਪ੍ਰਵਾਸੀਆਂ ਦੇ ਵਿੱਚ, ਉਸ ਕਤਲ ਕੇਸ ਦੇ ਵਿੱਚ ਹੁਣ ਵੱਡੀ ਕਾਮਯਾਬੀ mohali police ਦੇ ਨਾਲ ਨਾਲ ਦਿੱਲੀ police ਨੂੰ ਹਾਸਲ ਹੋਈ ਹੈ ਕਿ 3 ਬੰਦੇ ਦਿੱਲੀ ਤੋਂ ਗ੍ਰਿਫਤਾਰ ਕੀਤੇ ਗਏ ਨੇ ਅਤੇ ਇੱਕ ਬੰਦੇ ਨੂੰ ਸੋਹਾਣਾ ਨੇੜਿਓਂ ਗ੍ਰਿਫਤਾਰ ਕਰ ਲਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਦਿਨ ਪਹਿਲਾਂ mohali ਦੇ kumbda ਪਿੰਡ ਵਿੱਚ ਇੱਕ ਲੜਾਈ ਹੁੰਦੀ ਹੈ, ਮਾੜੀ ਮੋਟੀ ਗੱਲ ਕਰਕੇ ਲੜਾਈ ਹੁੰਦੀ ਹੈ, ਲੜਾਈ ਉਹ ਖੂਨੀ ਝੜਪ ਦਾ ਰੂਪ ਧਾਰਨ ਕਰ ਲੈਂਦੀ ਹੈ, ਜਿਸ ਵਿੱਚ ਪ੍ਰਵਾਸੀਆਂ ਦੇ ਇੱਕ ਝੁੰਡ ਵੱਲੋਂ ਦੋ ਪੰਜਾਬੀ ਮੁੰਡਿਆਂ ਤੇ ਕਿਰਚਾਂ ਦੇ ਨਾਲ ਵਾਰ ਕੀਤਾ ਜਾਂਦਾ ਹੈ, ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤਾ ਜਾਂਦਾ ਹੈ। ਇੱਕ ਦੇ ਤਾਂ ਛਾਤੀ ਵਿੱਚ ਉਹ ਕਿਰਚ ਮਾਰ ਦਿੱਤੀ ਜਾਂਦੀ ਹੈ ਤੇ ਦੂਜੇ ਦੇ ਅੱਖ ਵਿੱਚ ਖੋਭ ਦਿੱਤੀ ਜਾਂਦੀ ਹੈ। ਇੱਕ ਬੰਦੇ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਦੂਜਾ ਹਾਲੇ ਵੀ ਹਸਪਤਾਲ ਵਿੱਚ ਆਪਣੀ ਜ਼ਿੰਦਗੀ ਦੀ ਜੰਗ ਲੜ ਰਿਹਾ। ਤੇ ਜਿਸ ਮੁੰਡੇ ਦੀ ਮੌਤ ਹੋਈ ਸੀ, ਉਸ ਮੁੰਡੇ ਦੀ ਮੌਤ ਤੋਂ ਬਾਅਦ ਪਰਿਵਾਰ ਨੇ ਏਅਰਪੋਰਟ ਰੋਡ mohali ਤੇ ਧਰਨਾ ਦੇ ਦਿੱਤਾ ਸੀ ਕਿ ਧਰਨਾ ਕਿੱਦਾਂ ਦਿੱਤਾ, ਪੂਰਾ ਪਿੰਡ ਇਕੱਠਾ ਹੋ ਗਿਆ, ਨਾਲ ਉਸ ਮੁੰਡੇ ਦਾ ਮ੍ਰਿਤਕ ਸਰੀਰ ਰੱਖਤਾ ਸੀਗਾ ਕਿ ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲਦਾ ਉਨੀ ਦੇਰ ਤੱਕ ਏਅਰਪੋਰਟ ਰੋਡ ਬੰਦ ਰਹੇਗੀ, ਧਰਨਾ ਜਾਰੀ ਰਹੇਗਾ। ਤੇ ਉਸ ਧਰਨੇ ਨੂੰ, ਉਸ ਸੰਘਰਸ਼ ਨੂੰ ਹੁਲਾਰਾ ਦਿੱਤਾ ਸੀਗਾ ਨਿਹੰਗ ਜਥੇਬੰਦੀਆਂ ਨੇ, ਜਿਨ੍ਹਾਂ ਨੇ ਉੱਥੇ ਆ ਕੇ ਮੋਰਚਾ ਨਾਲ ਸਾਂਭਿਆ ਸੀਗਾ। ਤਾਂ ਹੁਣ ਇਸ ਮਾਮਲੇ ਵਿੱਚ 4 ਆਰੋਪੀਆਂ ਨੂੰ, 4 ਬੰਦਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਜਿਨ੍ਹਾਂ ਵਿੱਚੋਂ 3 ਨੂੰ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਿਆ ਅਤੇ ਇੱਕ ਨੂੰ mohali ਨੇੜਿਓਂ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਬੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਵਿੱਚ ਹੁਣ ਇਹ ਵੇਖਣਾ ਹੋਵੇਗਾ ਕਿ ਜਿਹੜੀ ਗੱਲ ਪ੍ਰਸ਼ਾਸਨ ਤੋਂ ਉੱਠੀ ਸੀ, ਕਿਉਂਕਿ ਜਦੋਂ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਸੀ ਉੱਥੇ ਸਾਨੂੰ ਪਤਾ ਚੱਲਿਆ ਕਿ ਪ੍ਰਸ਼ਾਸਨ ਵੱਲੋਂ ਪੈਸੇ ਵੀ ਦਿੱਤੇ ਜਾ ਰਹੇ ਸਨ, ਤੇ ਇਹ ਵੀ ਵੇਖਣਾ ਹੋਵੇਗਾ ਕਿ ਕੰਪਨਸੇਸ਼ਨ ਪਰਿਵਾਰ ਨੂੰ ਕੋਈ ਮਿਲਦੀ ਹੈ ਜਾਂ ਨਹੀਂ ਮਿਲਦੀ, ਕਿਉਂਕਿ ਜਿਵੇਂ ਦੱਸਿਆ ਜਾ ਰਿਹਾ ਹੈ ਇਕਲੌਤਾ ਮੁੰਡਾ ਸੀ ਕਮਾਉਣ ਵਾਲਾ, 17 ਸਾਲ ਦਾ ਮੁੰਡਾ ਸੀ ਜਿਹੜਾ ਕੰਮ ਕਰਦਾ ਸੀ, ਭੈਣਾਂ ਵਿਆਹੀਆਂ ਗਈਆਂ, ਮਾਂ ਦਾ ਬੁਢਾਪੇ ਦਾ ਸਹਾਰਾ ਸੀ, ਇਕੱਲਾ ਮੁੰਡਾ ਸੀ। ਤਾਂ ਹੁਣ ਕੀ ਉਸ ਪਰਿਵਾਰ ਨੂੰ ਕੁਝ ਕੰਪਨਸੇਸ਼ਨ ਮਿਲਦੀ ਹੈ, ਕੁਝ ਪੈਸੇ ਮਿਲਦੇ ਨੇ? ਕਿਉਂਕਿ ਜੇਕਰ ਕੰਪਨਸੇਸ਼ਨ ਦੀ ਗੱਲ ਕਰੀਏ ਤਾਂ ਲੋਕੀ ਇੱਥੇ ਇਸ ਤਰੀਕੇ ਦੀ ਵੀ ਗੱਲਾਂ ਬਣਾਉਂਦੇ ਨੇ ਕਿ ਪੈਸੇ ਕਿਉਂ ਦਿੱਤੇ ਜਾਣ, ਪਰ ਪੈਸੇ ਇਸ ਕਰਕੇ ਵੀ ਜ਼ਰੂਰੀ ਨੇ ਕਿ ਇੱਕ ਪਰਿਵਾਰ ਦੀ ਆਉਣ ਵਾਲੀ ਜ਼ਿੰਦਗੀ ਦਾ ਫੈਸਲਾ। ਤਾਂ ਹੁਣ ਵੇਖਣਾ ਹੋਵੇਗਾ ਕਿ ਜਿਸ ਪਰਿਵਾਰ ਦਾ ਜੀ ਚਲ ਗਿਆ ਜਾਂ ਜਿਸ ਪਰਿਵਾਰ ਦਾ ਜੀ ਹਾਲੇ ਵੀ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਕਿ ਜੇਕਰ ਉਹਨਾਂ ਨਾਲ ਕੋਈ ਅਣਸੁਖਾਵੀ ਘਟਨਾ ਵਾਪਰ ਜਾਂਦੀ ਹੈ ਤਾਂ ਇਹ ਵੇਖਣਾ ਹੋਵੇਗਾ ਕਿ ਉਸ ਪਰਿਵਾਰ ਨੂੰ ਕੋਈ ਕੰਪਨਸੇਸ਼ਨ ਮਿਲਦਾ ਹੈ ਜਾਂ ਨਹੀਂ ਮਿਲਦਾ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਣ ਵੇਖਣਾ ਇਹ ਵੀ ਹੋਵੇਗਾ ਕਿ ਪਰਿਵਾਰ ਉੱਥੋਂ ਧਰਨਾ ਚੁੱਕ ਲੈਂਦਾ ਹੈ, ਉਹ ਆਪਣੇ ਪੁੱਤ ਦੇ ਸਰੀਰ ਦਾ ਅੰਤਿਮ ਸੰਸਕਾਰ ਕਰਦੇ ਨੇ ਜਾਂ ਨਹੀਂ ਕਰਦੇ, ਕਿਉਂਕਿ ਪਰਿਵਾਰ ਦਾ ਕਹਿਣਾ ਸੀ ਜਿੰਨੀ ਦੇਰ ਤੱਕ ਅਸੀਂ ਉਨੀ ਦੇਰ ਤੱਕ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਇਨਸਾਫ ਨਹੀਂ ਹੁੰਦਾ, ਜਿਹੜੇ ਕਾਤਲ ਨੇ ਉਹ police ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ। ਤਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇੱਕ ਪਾਸੇ ਇਹ ਉਸ ਮੁੰਡੇ ਦੀ ਤਸਵੀਰ ਜਿਹੜਾ ਆਪਣੀ ਜਾਨ ਗਵਾ ਚੁੱਕਿਆ, ਪਰਿਵਾਰ ਪਿੱਛੇ ਰੋਂਦਾ ਕੁਰਲਾਉਂਦਾ ਪਿਆ ਪਰਿਵਾਰ, ਤੇ ਦੂਜੇ ਪਾਸੇ ਉਸ ਸੀਸੀਟੀਵੀ ਦੀ ਘਟਨਾ ਜਿੱਥੇ ਉਸ ਮੁੰਡੇ ਤੇ ਹਮਲਾ ਕੀਤਾ ਜਾਂਦਾ ਹੈ। ਤਾਂ ਵੱਡੀ ਖਬਰ mohali police ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। mohali ਦੇ kumbda ਕ.ਤ.ਲ ਮਾਮਲੇ ਦੇ ਵਿੱਚ police ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਸ ਵਿੱਚ police ਨੇ ਇਸ ਕਤਲ ਮਾਮਲੇ ਵਿੱਚ 4 ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ। ਤਾਂ mohali ਦੇ kumbda ਕ.ਤ.ਲ ਮਾਮਲੇ ਵਿੱਚ ਹੁਣ police ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਸ ਵਿੱਚ 4 ਬੰਦਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ, ਜਿਹੜਾ ਕਤਲ ਕੇਸ ਤਣਾਅ ਦਾ ਕਾਰਨ ਬਣਿਆ ਹੋਇਆ ਸੀਗਾ ਪੰਜਾਬੀ ਅਤੇ ਪ੍ਰਵਾਸੀਆਂ ਦੇ ਵਿੱਚ, ਉਸ ਕਤਲ ਕੇਸ ਦੇ ਵਿੱਚ ਹੁਣ ਵੱਡੀ ਕਾਮਯਾਬੀ mohali police ਦੇ ਨਾਲ ਨਾਲ ਦਿੱਲੀ police ਨੂੰ ਹਾਸਲ ਹੋਈ ਹੈ ਕਿ 3 ਬੰਦੇ ਦਿੱਲੀ ਤੋਂ ਗ੍ਰਿਫਤਾਰ ਕੀਤੇ ਗਏ ਨੇ ਅਤੇ ਇੱਕ ਬੰਦੇ ਨੂੰ ਸੋਹਾਣਾ ਨੇੜਿਓਂ ਗ੍ਰਿਫਤਾਰ ਕਰ ਲਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਦਿਨ ਪਹਿਲਾਂ mohali ਦੇ kumbda ਪਿੰਡ ਵਿੱਚ ਇੱਕ ਲੜਾਈ ਹੁੰਦੀ ਹੈ, ਮਾੜੀ ਮੋਟੀ ਗੱਲ ਕਰਕੇ ਲੜਾਈ ਹੁੰਦੀ ਹੈ, ਲੜਾਈ ਉਹ ਖੂਨੀ ਝੜਪ ਦਾ ਰੂਪ ਧਾਰਨ ਕਰ ਲੈਂਦੀ ਹੈ, ਜਿਸ ਵਿੱਚ ਪ੍ਰਵਾਸੀਆਂ ਦੇ ਇੱਕ ਝੁੰਡ ਵੱਲੋਂ ਦੋ ਪੰਜਾਬੀ ਮੁੰਡਿਆਂ ਤੇ ਕਿਰਚਾਂ ਦੇ ਨਾਲ ਵਾਰ ਕੀਤਾ ਜਾਂਦਾ ਹੈ, ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤਾ ਜਾਂਦਾ ਹੈ। ਇੱਕ ਦੇ ਤਾਂ ਛਾਤੀ ਵਿੱਚ ਉਹ ਕਿਰਚ ਮਾਰ ਦਿੱਤੀ ਜਾਂਦੀ ਹੈ ਤੇ ਦੂਜੇ ਦੇ ਅੱਖ ਵਿੱਚ ਖੋਭ ਦਿੱਤੀ ਜਾਂਦੀ ਹੈ। ਇੱਕ ਬੰਦੇ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਦੂਜਾ ਹਾਲੇ ਵੀ ਹਸਪਤਾਲ ਵਿੱਚ ਆਪਣੀ ਜ਼ਿੰਦਗੀ ਦੀ ਜੰਗ ਲੜ ਰਿਹਾ। ਤੇ ਜਿਸ ਮੁੰਡੇ ਦੀ ਮੌਤ ਹੋਈ ਸੀ, ਉਸ ਮੁੰਡੇ ਦੀ ਮੌਤ ਤੋਂ ਬਾਅਦ ਪਰਿਵਾਰ ਨੇ ਏਅਰਪੋਰਟ ਰੋਡ mohali ਤੇ ਧਰਨਾ ਦੇ ਦਿੱਤਾ ਸੀ ਕਿ ਧਰਨਾ ਕਿੱਦਾਂ ਦਿੱਤਾ, ਪੂਰਾ ਪਿੰਡ ਇਕੱਠਾ ਹੋ ਗਿਆ, ਨਾਲ ਉਸ ਮੁੰਡੇ ਦਾ ਮ੍ਰਿਤਕ ਸਰੀਰ ਰੱਖਤਾ ਸੀਗਾ ਕਿ ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲਦਾ ਉਨੀ ਦੇਰ ਤੱਕ ਏਅਰਪੋਰਟ ਰੋਡ ਬੰਦ ਰਹੇਗੀ, ਧਰਨਾ ਜਾਰੀ ਰਹੇਗਾ। ਤੇ ਉਸ ਧਰਨੇ ਨੂੰ, ਉਸ ਸੰਘਰਸ਼ ਨੂੰ ਹੁਲਾਰਾ ਦਿੱਤਾ ਸੀਗਾ ਨਿਹੰਗ ਜਥੇਬੰਦੀਆਂ ਨੇ, ਜਿਨ੍ਹਾਂ ਨੇ ਉੱਥੇ ਆ ਕੇ ਮੋਰਚਾ ਨਾਲ ਸਾਂਭਿਆ ਸੀਗਾ। ਤਾਂ ਹੁਣ ਇਸ ਮਾਮਲੇ ਵਿੱਚ ਚਾਰ ਆਰੋਪੀਆਂ ਨੂੰ, ਚਾਰ ਬੰਦਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਜਿਨ੍ਹਾਂ ਵਿੱਚੋਂ ਤਿੰਨ ਨੂੰ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਿਆ ਅਤੇ ਇੱਕ ਨੂੰ mohali ਨੇੜਿਓਂ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਬੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਵਿੱਚ ਹੁਣ ਇਹ ਵੇਖਣਾ ਹੋਵੇਗਾ ਕਿ ਜਿਹੜੀ ਗੱਲ ਪ੍ਰਸ਼ਾਸਨ ਤੋਂ ਉੱਠੀ ਸੀ, ਕਿਉਂਕਿ ਜਦੋਂ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਸੀ ਉੱਥੇ ਸਾਨੂੰ ਪਤਾ ਚੱਲਿਆ ਕਿ ਪ੍ਰਸ਼ਾਸਨ ਵੱਲੋਂ ਪੈਸੇ ਵੀ ਦਿੱਤੇ ਜਾ ਰਹੇ ਸਨ, ਤੇ ਇਹ ਵੀ ਵੇਖਣਾ ਹੋਵੇਗਾ ਕਿ ਕੰਪਨਸੇਸ਼ਨ ਪਰਿਵਾਰ ਨੂੰ ਕੋਈ ਮਿਲਦੀ ਹੈ ਜਾਂ ਨਹੀਂ ਮਿਲਦੀ, ਕਿਉਂਕਿ ਜਿਵੇਂ ਦੱਸਿਆ ਜਾ ਰਿਹਾ ਹੈ ਇਕਲੌਤਾ ਮੁੰਡਾ ਸੀ ਕਮਾਉਣ ਵਾਲਾ, 17 ਸਾਲ ਦਾ ਮੁੰਡਾ ਸੀ ਜਿਹੜਾ ਕੰਮ ਕਰਦਾ ਸੀ, ਭੈਣਾਂ ਵਿਆਹੀਆਂ ਗਈਆਂ, ਮਾਂ ਦਾ ਬੁਢਾਪੇ ਦਾ ਸਹਾਰਾ ਸੀ, ਇਕੱਲਾ ਮੁੰਡਾ ਸੀ। ਤਾਂ ਹੁਣ ਕੀ ਉਸ ਪਰਿਵਾਰ ਨੂੰ ਕੁਝ ਕੰਪਨਸੇਸ਼ਨ ਮਿਲਦੀ ਹੈ, ਕੁਝ ਪੈਸੇ ਮਿਲਦੇ ਨੇ? ਕਿਉਂਕਿ ਜੇਕਰ ਕੰਪਨਸੇਸ਼ਨ ਦੀ ਗੱਲ ਕਰੀਏ ਤਾਂ ਲੋਕੀ ਇੱਥੇ ਇਸ ਤਰੀਕੇ ਦੀ ਵੀ ਗੱਲਾਂ ਬਣਾਉਂਦੇ ਨੇ ਕਿ ਪੈਸੇ ਕਿਉਂ ਦਿੱਤੇ ਜਾਣ, ਪਰ ਪੈਸੇ ਇਸ ਕਰਕੇ ਵੀ ਜ਼ਰੂਰੀ ਨੇ ਕਿ ਇੱਕ ਪਰਿਵਾਰ ਦੀ ਆਉਣ ਵਾਲੀ ਜ਼ਿੰਦਗੀ ਦਾ ਫੈਸਲਾ। ਤਾਂ ਹੁਣ ਵੇਖਣਾ ਹੋਵੇਗਾ ਕਿ ਜਿਸ ਪਰਿਵਾਰ ਦਾ ਜੀ ਚਲ ਗਿਆ ਜਾਂ ਜਿਸ ਪਰਿਵਾਰ ਦਾ ਜੀ ਹਾਲੇ ਵੀ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਕਿ ਜੇਕਰ ਉਹਨਾਂ ਨਾਲ ਕੋਈ ਅਣਸੁਖਾਵੀ ਘਟਨਾ ਵਾਪਰ ਜਾਂਦੀ ਹੈ ਤਾਂ ਇਹ ਵੇਖਣਾ ਹੋਵੇਗਾ ਕਿ ਉਸ ਪਰਿਵਾਰ ਨੂੰ ਕੋਈ ਕੰਪਨਸੇਸ਼ਨ ਮਿਲਦਾ ਹੈ ਜਾਂ ਨਹੀਂ ਮਿਲਦਾ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਣ ਵੇਖਣਾ ਇਹ ਵੀ ਹੋਵੇਗਾ ਕਿ ਪਰਿਵਾਰ ਉੱਥੋਂ ਧਰਨਾ ਚੁੱਕ ਲੈਂਦਾ ਹੈ, ਉਹ ਆਪਣੇ ਪੁੱਤ ਦੇ ਸਰੀਰ ਦਾ ਅੰਤਿਮ ਸੰਸਕਾਰ ਕਰਦੇ ਨੇ ਜਾਂ ਨਹੀਂ ਕਰਦੇ, ਕਿਉਂਕਿ ਪਰਿਵਾਰ ਦਾ ਕਹਿਣਾ ਸੀ ਜਿੰਨੀ ਦੇਰ ਤੱਕ ਅਸੀਂ ਉਨੀ ਦੇਰ ਤੱਕ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਇਨਸਾਫ ਨਹੀਂ ਹੁੰਦਾ, ਜਿਹੜੇ ਕਾਤਲ ਨੇ ਉਹ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ। ਤਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇੱਕ ਪਾਸੇ ਇਹ ਉਸ ਮੁੰਡੇ ਦੀ ਤਸਵੀਰ ਹੈ ਜਿਹੜਾ ਆਪਣੀ ਜਾਨ ਗਵਾ ਚੁੱਕਿਆ ਹੈ, ਪਰਿਵਾਰ ਪਿੱਛੇ ਰੋਂਦਾ ਕੁਰਲਾਉਂਦਾ ਪਿਆ ਪਰਿਵਾਰ, ਤੇ ਦੂਜੇ ਪਾਸੇ ਉਸ CCTV ਦੀ ਘਟਨਾ ਜਿੱਥੇ ਉਸ ਮੁੰਡੇ ਤੇ ਹਮਲਾ ਕੀਤਾ ਜਾਂਦਾ ਹੈ। ਤਾਂ ਵੱਡੀ ਖਬਰ ਮੋਹਾਲੀ ਪੁਲਿਸ ਤੋਂ ਨਿਕਲ ਕੇ, ਮੋਹਾਲੀ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਮੋਹਾਲੀ ਦੇ kumbda ਕ.ਤ.ਲ ਮਾਮਲੇ ਦੇ ਵਿੱਚ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਸ ਵਿੱਚ ਪੁਲਿਸ ਨੇ ਇਸ ਕਤਲ ਮਾਮਲੇ ਵਿੱਚ 4 ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਮੋਹਾਲੀ ਦੇ kumbda ਕ.ਤ.ਲ ਮਾਮਲੇ ਵਿੱਚ ਹੁਣ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਸ ਵਿੱਚ 4 ਬੰਦਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ। ਜਿਹੜਾ ਕਤਲ ਕੇਸ ਤਣਾਅ ਦਾ ਕਾਰਨ ਬਣਿਆ ਹੋਇਆ ਸੀਗਾ ਪੰਜਾਬੀ ਅਤੇ ਪ੍ਰਵਾਸੀਆਂ ਦੇ ਵਿੱਚ, ਉਸ ਕਤਲ ਕੇਸ ਦੇ ਵਿੱਚ ਹੁਣ ਵੱਡੀ ਕਾਮਯਾਬੀ ਮੋਹਾਲੀ ਪੁਲਿਸ ਦੇ ਨਾਲ ਨਾਲ ਦਿੱਲੀ ਪੁਲਿਸ ਨੂੰ ਹਾਸਲ ਹੋਈ ਹੈ ਕਿ 3 ਬੰਦੇ ਦਿੱਲੀ ਤੋਂ ਗ੍ਰਿਫਤਾਰ ਕੀਤੇ ਗਏ ਨੇ ਅਤੇ ਇੱਕ ਬੰਦੇ ਨੂੰ ਸੋਹਾਣਾ ਨੇੜਿਓਂ ਗ੍ਰਿਫਤਾਰ ਕਰ ਲਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਦਿਨ ਪਹਿਲਾਂ ਮੋਹਾਲੀ ਦੇ kumbda ਪਿੰਡ ਵਿੱਚ ਇੱਕ ਲੜਾਈ ਹੁੰਦੀ ਹੈ, ਮਾੜੀ ਮੋਟੀ ਗੱਲ ਕਰਕੇ ਲੜਾਈ ਹੁੰਦੀ ਹੈ, ਲੜਾਈ ਉਹ ਖੂਨੀ ਝੜਪ ਦਾ ਰੂਪ ਧਾਰਨ ਕਰ ਲੈਂਦੀ ਹੈ, ਜਿਸ ਵਿੱਚ ਪ੍ਰਵਾਸੀਆਂ ਦੇ ਇੱਕ ਝੁੰਡ ਵੱਲੋਂ ਦੋ ਪੰਜਾਬੀ ਮੁੰਡਿਆਂ ਤੇ ਕਿਰਚਾਂ ਦੇ ਨਾਲ ਵਾਰ ਕੀਤਾ ਜਾਂਦਾ ਹੈ, ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤਾ ਜਾਂਦਾ ਹੈ। ਇੱਕ ਦੇ ਤਾਂ ਛਾਤੀ ਵਿੱਚ ਉਹ ਕਿਰਚ ਮਾਰ ਦਿੱਤੀ ਜਾਂਦੀ ਹੈ ਤੇ ਦੂਜੇ ਦੇ ਅੱਖ ਵਿੱਚ ਖੋਭ ਦਿੱਤੀ ਜਾਂਦੀ ਹੈ। ਇੱਕ ਬੰਦੇ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਦੂਜਾ ਹਾਲੇ ਵੀ ਹਸਪਤਾਲ ਵਿੱਚ ਆਪਣੀ ਜ਼ਿੰਦਗੀ ਦੀ ਜੰਗ ਲੜ ਰਿਹਾ ਹੈ। ਤੇ ਜਿਸ ਮੁੰਡੇ ਦੀ ਮੌਤ ਹੋਈ ਸੀ, ਉਸ ਮੁੰਡੇ ਦੀ ਮੌਤ ਤੋਂ ਬਾਅਦ ਪਰਿਵਾਰ ਨੇ ਏਅਰਪੋਰਟ ਰੋਡ ਮੋਹਾਲੀ ਤੇ ਧਰਨਾ ਦੇ ਦਿੱਤਾ ਸੀ ਕਿ ਧਰਨਾ ਕਿੱਦਾਂ ਦਿੱਤਾ, ਪੂਰਾ ਪਿੰਡ ਇਕੱਠਾ ਹੋ ਗਿਆ, ਨਾਲ ਉਸ ਮੁੰਡੇ ਦਾ ਮ੍ਰਿਤਕ ਸਰੀਰ ਰੱਖਤਾ ਸੀਗਾ ਕਿ ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲਦਾ ਉਨੀ ਦੇਰ ਤੱਕ ਏਅਰਪੋਰਟ ਰੋਡ ਬੰਦ ਰਹੇਗੀ, ਧਰਨਾ ਜਾਰੀ ਰਹੇਗਾ। ਤੇ ਉਸ ਧਰਨੇ ਨੂੰ, ਉਸ ਸੰਘਰਸ਼ ਨੂੰ ਹੁਲਾਰਾ ਦਿੱਤਾ ਸੀਗਾ ਨਿਹੰਗ ਜਥੇਬੰਦੀਆਂ ਨੇ, ਜਿਨ੍ਹਾਂ ਨੇ ਉੱਥੇ ਆ ਕੇ ਮੋਰਚਾ ਨਾਲ ਸਾਂਭਿਆ ਸੀਗਾ। ਤਾਂ ਹੁਣ ਇਸ ਮਾਮਲੇ ਵਿੱਚ ਚਾਰ ਆਰੋਪੀਆਂ ਨੂੰ, ਚਾਰ ਬੰਦਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਜਿਨ੍ਹਾਂ ਵਿੱਚੋਂ ਤਿੰਨ ਨੂੰ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਿਆ ਅਤੇ ਇੱਕ ਨੂੰ mohali ਨੇੜਿਓਂ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਬੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਵਿੱਚ ਹੁਣ ਇਹ ਵੇਖਣਾ ਹੋਵੇਗਾ ਕਿ ਜਿਹੜੀ ਗੱਲ ਪ੍ਰਸ਼ਾਸਨ ਤੋਂ ਉੱਠੀ ਸੀ, ਕਿਉਂਕਿ ਜਦੋਂ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਸੀ, ਉੱਥੇ ਸਾਨੂੰ ਪਤਾ ਚੱਲਿਆ ਕਿ ਪ੍ਰਸ਼ਾਸਨ ਵੱਲੋਂ ਪੈਸੇ ਵੀ ਦਿੱਤੇ ਜਾ ਰਹੇ ਸਨ। ਤੇ ਇਹ ਵੀ ਵੇਖਣਾ ਹੋਵੇਗਾ ਕਿ ਕੰਪਨਸੇਸ਼ਨ ਪਰਿਵਾਰ ਨੂੰ ਕੋਈ ਮਿਲਦੀ ਹੈ ਜਾਂ ਨਹੀਂ ਮਿਲਦੀ, ਕਿਉਂਕਿ ਜਿਵੇਂ ਦੱਸਿਆ ਜਾ ਰਿਹਾ ਹੈ, ਇਕਲੌਤਾ ਮੁੰਡਾ ਸੀ ਕਮਾਉਣ ਵਾਲਾ, 17 ਸਾਲ ਦਾ ਮੁੰਡਾ ਸੀ ਜਿਹੜਾ ਕੰਮ ਕਰਦਾ ਸੀ, ਭੈਣਾਂ ਵਿਆਹੀਆਂ ਗਈਆਂ, ਮਾਂ ਦਾ ਬੁਢਾਪੇ ਦਾ ਸਹਾਰਾ ਸੀ, ਇਕੱਲਾ ਮੁੰਡਾ ਸੀ। ਤਾਂ ਹੁਣ ਕੀ ਉਸ ਪਰਿਵਾਰ ਨੂੰ ਕੁਝ ਕੰਪਨਸੇਸ਼ਨ ਮਿਲਦੀ ਹੈ, ਕੁਝ ਪੈਸੇ ਮਿਲਦੇ ਨੇ? ਕਿਉਂਕਿ ਜੇਕਰ ਕੰਪਨਸੇਸ਼ਨ ਦੀ ਗੱਲ ਕਰੀਏ ਤਾਂ ਲੋਕੀ ਇੱਥੇ ਇਸ ਤਰੀਕੇ ਦੀ ਵੀ ਗੱਲਾਂ ਬਣਾਉਂਦੇ ਨੇ ਕਿ ਪੈਸੇ ਕਿਉਂ ਦਿੱਤੇ ਜਾਣ, ਪਰ ਪੈਸੇ ਇਸ ਕਰਕੇ ਵੀ ਜ਼ਰੂਰੀ ਨੇ ਕਿ ਇੱਕ ਪਰਿਵਾਰ ਦੀ ਆਉਣ ਵਾਲੀ ਜ਼ਿੰਦਗੀ ਦਾ ਫੈਸਲਾ। ਤਾਂ ਹੁਣ ਵੇਖਣਾ ਹੋਵੇਗਾ ਕਿ ਜਿਸ ਪਰਿਵਾਰ ਦਾ ਜੀ ਚਲ ਗਿਆ ਜਾਂ ਜਿਸ ਪਰਿਵਾਰ ਦਾ ਜੀ ਹਾਲੇ ਵੀ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਕਿ ਜੇਕਰ ਉਹਨਾਂ ਨਾਲ ਕੋਈ ਅਣਸੁਖਾਵੀ ਘਟਨਾ ਵਾਪਰ ਜਾਂਦੀ ਹੈ ਤਾਂ ਇਹ ਵੇਖਣਾ ਹੋਵੇਗਾ ਕਿ ਉਸ ਪਰਿਵਾਰ ਨੂੰ ਕੋਈ ਕੰਪਨਸੇਸ਼ਨ ਮਿਲਦਾ ਹੈ ਜਾਂ ਨਹੀਂ ਮਿਲਦਾ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਣ ਵੇਖਣਾ ਇਹ ਵੀ ਹੋਵੇਗਾ ਕਿ ਪਰਿਵਾਰ ਉੱਥੋਂ ਧਰਨਾ ਚੁੱਕ ਲੈਂਦਾ ਹੈ, ਉਹ ਆਪਣੇ ਪੁੱਤ ਦੇ ਸਰੀਰ ਦਾ ਅੰਤਿਮ ਸੰਸਕਾਰ ਕਰਦੇ ਨੇ ਜਾਂ ਨਹੀਂ ਕਰਦੇ, ਕਿਉਂਕਿ ਪਰਿਵਾਰ ਦਾ ਕਹਿਣਾ ਸੀ ਜਿੰਨੀ ਦੇਰ ਤੱਕ ਅਸੀਂ ਉਨੀ ਦੇਰ ਤੱਕ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਇਨਸਾਫ ਨਹੀਂ ਹੁੰਦਾ, ਜਿਹੜੇ ਕਾਤਲ ਨੇ ਉਹ police ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ। ਤਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇੱਕ ਪਾਸੇ ਇਹ ਉਸ ਮੁੰਡੇ ਦੀ ਤਸਵੀਰ ਜਿਹੜਾ ਆਪਣੀ ਜਾਨ ਗਵਾ ਚੁੱਕਿਆ, ਪਰਿਵਾਰ ਪਿੱਛੇ ਰੋਂਦਾ ਕੁਰਲਾਉਂਦਾ ਪਿਆ ਪਰਿਵਾਰ, ਤੇ ਦੂਜੇ ਪਾਸੇ ਉਸ ਸੀਸੀਟੀਵੀ ਦੀ ਘਟਨਾ ਜਿੱਥੇ ਉਸ ਮੁੰਡੇ ਤੇ ਹਮਲਾ ਕੀਤਾ ਜਾਂਦਾ ਹੈ। ਤਾਂ ਵੱਡੀ ਖਬਰ mohali ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। mohali ਦੇ kumbda ਕ.ਤ.ਲ ਮਾਮਲੇ ਦੇ ਵਿੱਚ police ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਸ ਵਿੱਚ police ਨੇ ਇਸ ਕਤਲ ਮਾਮਲੇ ਵਿੱਚ 4 ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ। ਤਾਂ mohali ਦੇ kumbda ਕਤਲ ਮਾਮਲੇ ਵਿੱਚ ਹੁਣ police ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਸ ਵਿੱਚ 4 ਬੰਦਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ, ਜਿਹੜਾ ਕਤਲ ਕੇਸ ਤਣਾਅ ਦਾ ਕਾਰਨ ਬਣਿਆ ਹੋਇਆ ਸੀਗਾ ਪੰਜਾਬੀ ਅਤੇ ਪ੍ਰਵਾਸੀਆਂ ਦੇ ਵਿੱਚ, ਉਸ ਕਤਲ ਕੇਸ ਦੇ ਵਿੱਚ ਹੁਣ ਵੱਡੀ ਕਾਮਯਾਬੀ mohali police ਦੇ ਨਾਲ ਨਾਲ ਦਿੱਲੀ police ਨੂੰ ਹਾਸਲ ਹੋਈ ਹੈ ਕਿ 3 ਬੰਦੇ ਦਿੱਲੀ ਤੋਂ ਗ੍ਰਿਫਤਾਰ ਕੀਤੇ ਗਏ ਨੇ ਅਤੇ ਇੱਕ ਬੰਦੇ ਨੂੰ ਸੋਹਾਣਾ ਨੇੜਿਓਂ ਗ੍ਰਿਫਤਾਰ ਕਰ ਲਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਦਿਨ ਪਹਿਲਾਂ mohali ਦੇ kumbda ਪਿੰਡ ਵਿੱਚ ਇੱਕ ਲੜਾਈ ਹੁੰਦੀ ਹੈ, ਮਾੜੀ ਮੋਟੀ ਗੱਲ ਕਰਕੇ ਲੜਾਈ ਹੁੰਦੀ ਹੈ, ਲੜਾਈ ਉਹ ਖੂਨੀ ਝੜਪ ਦਾ ਰੂਪ ਧਾਰਨ ਕਰ ਲੈਂਦੀ ਹੈ, ਜਿਸ ਵਿੱਚ ਪ੍ਰਵਾਸੀਆਂ ਦੇ ਇੱਕ ਝੁੰਡ ਵੱਲੋਂ ਦੋ ਪੰਜਾਬੀ ਮੁੰਡਿਆਂ ਤੇ ਕਿਰਚਾਂ ਦੇ ਨਾਲ ਵਾਰ ਕੀਤਾ ਜਾਂਦਾ ਹੈ, ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤਾ ਜਾਂਦਾ ਹੈ। ਇੱਕ ਦੇ ਤਾਂ ਛਾਤੀ ਵਿੱਚ ਉਹ ਕਿਰਚ ਮਾਰ ਦਿੱਤੀ ਜਾਂਦੀ ਹੈ ਤੇ ਦੂਜੇ ਦੇ ਅੱਖ ਵਿੱਚ ਖੋਭ ਦਿੱਤੀ ਜਾਂਦੀ ਹੈ। ਇੱਕ ਬੰਦੇ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਦੂਜਾ ਹਾਲੇ ਵੀ ਹਸਪਤਾਲ ਵਿੱਚ ਆਪਣੀ ਜ਼ਿੰਦਗੀ ਦੀ ਜੰਗ ਲੜ ਰਿਹਾ। ਤੇ ਜਿਸ ਮੁੰਡੇ ਦੀ ਮੌਤ ਹੋਈ ਸੀ, ਉਸ ਮੁੰਡੇ ਦੀ ਮੌਤ ਤੋਂ ਬਾਅਦ ਪਰਿਵਾਰ ਨੇ ਏਅਰਪੋਰਟ ਰੋਡ mohali ਤੇ ਧਰਨਾ ਦੇ ਦਿੱਤਾ ਸੀ ਕਿ ਧਰਨਾ ਕਿੱਦਾਂ ਦਿੱਤਾ, ਪੂਰਾ ਪਿੰਡ ਇਕੱਠਾ ਹੋ ਗਿਆ, ਨਾਲ ਉਸ ਮੁੰਡੇ ਦਾ ਮ੍ਰਿਤਕ ਸਰੀਰ ਰੱਖਤਾ ਸੀਗਾ ਕਿ ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲਦਾ, ਉਨੀ ਦੇਰ ਤੱਕ ਏਅਰਪੋਰਟ ਰੋਡ ਬੰਦ ਰਹੇਗੀ, ਧਰਨਾ ਜਾਰੀ ਰਹੇਗਾ। ਤੇ ਉਸ ਧਰਨੇ ਨੂੰ, ਉਸ ਸੰਘਰਸ਼ ਨੂੰ ਹੁਲਾਰਾ ਦਿੱਤਾ ਸੀਗਾ ਨਿਹੰਗ ਜਥੇਬੰਦੀਆਂ ਨੇ, ਜਿਨ੍ਹਾਂ ਨੇ ਉੱਥੇ ਆ ਕੇ ਮੋਰਚਾ ਨਾਲ ਸਾਂਭਿਆ ਸੀਗਾ। ਤਾਂ ਹੁਣ ਇਸ ਮਾਮਲੇ ਵਿੱਚ ਚਾਰ ਆਰੋਪੀਆਂ ਨੂੰ, ਚਾਰ ਬੰਦਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਜਿਨ੍ਹਾਂ ਵਿੱਚੋਂ ਤਿੰਨ ਨੂੰ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਿਆ ਅਤੇ ਇੱਕ ਨੂੰ mohali ਨੇੜਿਓਂ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਬੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਵਿੱਚ ਹੁਣ ਇਹ ਵੇਖਣਾ ਹੋਵੇਗਾ ਕਿ ਜਿਹੜੀ ਗੱਲ ਪ੍ਰਸ਼ਾਸਨ ਤੋਂ ਉੱਠੀ ਸੀ, ਕਿਉਂਕਿ ਜਦੋਂ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਸੀ, ਉੱਥੇ ਸਾਨੂੰ ਪਤਾ ਚੱਲਿਆ ਕਿ ਪ੍ਰਸ਼ਾਸਨ ਵੱਲੋਂ ਪੈਸੇ ਵੀ ਦਿੱਤੇ ਜਾ ਰਹੇ ਸਨ। ਤੇ ਇਹ ਵੀ ਵੇਖਣਾ ਹੋਵੇਗਾ ਕਿ ਕੰਪਨਸੇਸ਼ਨ ਪਰਿਵਾਰ ਨੂੰ ਕੋਈ ਮਿਲਦੀ ਹੈ ਜਾਂ ਨਹੀਂ ਮਿਲਦੀ, ਕਿਉਂਕਿ ਜਿਵੇਂ ਦੱਸਿਆ ਜਾ ਰਿਹਾ ਹੈ, ਇਕਲੌਤਾ ਮੁੰਡਾ ਸੀ ਕਮਾਉਣ ਵਾਲਾ, 17 ਸਾਲ ਦਾ ਮੁੰਡਾ ਸੀ ਜਿਹੜਾ ਕੰਮ ਕਰਦਾ ਸੀ, ਭੈਣਾਂ ਵਿਆਹੀਆਂ ਗਈਆਂ, ਮਾਂ ਦਾ ਬੁਢਾਪੇ ਦਾ ਸਹਾਰਾ ਸੀ, ਇਕੱਲਾ ਮੁੰਡਾ ਸੀ। ਤਾਂ ਹੁਣ ਕੀ ਉਸ ਪਰਿਵਾਰ ਨੂੰ ਕੁਝ ਕੰਪਨਸੇਸ਼ਨ ਮਿਲਦੀ ਹੈ, ਕੁਝ ਪੈਸੇ ਮਿਲਦੇ ਨੇ? ਕਿਉਂਕਿ ਜੇਕਰ ਕੰਪਨਸੇਸ਼ਨ ਦੀ ਗੱਲ ਕਰੀਏ ਤਾਂ ਲੋਕੀ ਇੱਥੇ ਇਸ ਤਰੀਕੇ ਦੀ ਵੀ ਗੱਲਾਂ ਬਣਾਉਂਦੇ ਨੇ ਕਿ ਪੈਸੇ ਕਿਉਂ ਦਿੱਤੇ ਜਾਣ, ਪਰ ਪੈਸੇ ਇਸ ਕਰਕੇ ਵੀ ਜ਼ਰੂਰੀ ਨੇ ਕਿ ਇੱਕ ਪਰਿਵਾਰ ਦੀ ਆਉਣ ਵਾਲੀ ਜ਼ਿੰਦਗੀ ਦਾ ਫੈਸਲਾ। ਤਾਂ ਹੁਣ ਵੇਖਣਾ ਹੋਵੇਗਾ ਕਿ ਜਿਸ ਪਰਿਵਾਰ ਦਾ ਜੀ ਚਲ ਗਿਆ ਜਾਂ ਜਿਸ ਪਰਿਵਾਰ ਦਾ ਜੀ ਹਾਲੇ ਵੀ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਕਿ ਜੇਕਰ ਉਹਨਾਂ ਨਾਲ ਕੋਈ ਅਣਸੁਖਾਵੀ ਘਟਨਾ ਵਾਪਰ ਜਾਂਦੀ ਹੈ ਤਾਂ ਇਹ ਵੇਖਣਾ ਹੋਵੇਗਾ ਕਿ ਉਸ ਪਰਿਵਾਰ ਨੂੰ ਕੋਈ ਕੰਪਨਸੇਸ਼ਨ ਮਿਲਦਾ ਹੈ ਜਾਂ ਨਹੀਂ ਮਿਲਦਾ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਣ ਵੇਖਣਾ ਇਹ ਵੀ ਹੋਵੇਗਾ ਕਿ ਪਰਿਵਾਰ ਉੱਥੋਂ ਧਰਨਾ ਚੁੱਕ ਲੈਂਦਾ ਹੈ, ਉਹ ਆਪਣੇ ਪੁੱਤ ਦੇ ਸਰੀਰ ਦਾ ਅੰਤਿਮ ਸੰਸਕਾਰ ਕਰਦੇ ਨੇ ਜਾਂ ਨਹੀਂ ਕਰਦੇ, ਕਿਉਂਕਿ ਪਰਿਵਾਰ ਦਾ ਕਹਿਣਾ ਸੀ ਜਿੰਨੀ ਦੇਰ ਤੱਕ ਅਸੀਂ ਉਨੀ ਦੇਰ ਤੱਕ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਇਨਸਾਫ ਨਹੀਂ ਹੁੰਦਾ, ਜਿਹੜੇ ਕਾਤਲ ਨੇ ਉਹ police ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ। ਤਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇੱਕ ਪਾਸੇ ਇਹ ਉਸ ਮੁੰਡੇ ਦੀ ਤਸਵੀਰ ਜਿਹੜਾ ਆਪਣੀ ਜਾਨ ਗਵਾ ਚੁੱਕਿਆ, ਪਰਿਵਾਰ ਪਿੱਛੇ ਰੋਂਦਾ ਕੁਰਲਾਉਂਦਾ ਪਿਆ ਪਰਿਵਾਰ, ਤੇ ਦੂਜੇ ਪਾਸੇ ਉਸ CCTV ਦੀ ਘਟਨਾ ਜਿੱਥੇ ਉਸ ਮੁੰਡੇ ਤੇ ਹਮਲਾ ਕੀਤਾ ਜਾਂਦਾ ਹੈ। ਤਾਂ ਵੱਡੀ ਖਬਰ mohali ਪੁਲਿਸ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। mohali ਦੇ kumbda ਕ.ਤ.ਲ ਮਾਮਲੇ ਦੇ ਵਿੱਚ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਸ ਵਿੱਚ ਪੁਲਿਸ ਨੇ ਇਸ ਕਤਲ ਮਾਮਲੇ ਵਿੱਚ ਚਾਰ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ। ਤਾਂ mohali ਦੇ kumbda ਕਤਲ ਮਾਮਲੇ ਵਿੱਚ ਹੁਣ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਸ ਵਿੱਚ ਚਾਰ ਬੰਦਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ। ਜਿਹੜਾ ਕਤਲ ਕੇਸ ਤਣਾਅ ਦਾ ਕਾਰਨ ਬਣਿਆ ਹੋਇਆ ਸੀਗਾ ਪੰਜਾਬੀ ਅਤੇ ਪ੍ਰਵਾਸੀਆਂ ਦੇ ਵਿੱਚ, ਉਸ ਕਤਲ ਕੇਸ ਦੇ ਵਿੱਚ ਹੁਣ ਵੱਡੀ ਕਾਮਯਾਬੀ mohali ਪੁਲਿਸ ਦੇ ਨਾਲ ਨਾਲ ਦਿੱਲੀ ਪੁਲਿਸ ਨੂੰ ਹਾਸਲ ਹੋਈ ਹੈ ਕਿ ਤਿੰਨ ਬੰਦੇ ਦਿੱਲੀ ਤੋਂ ਗ੍ਰਿਫਤਾਰ ਕੀਤੇ ਗਏ ਨੇ ਅਤੇ ਇੱਕ ਬੰਦੇ ਨੂੰ ਸੋਹਾਣਾ ਨੇੜਿਓਂ ਗ੍ਰਿਫਤਾਰ ਕਰ ਲਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਦਿਨ ਪਹਿਲਾਂ mohali ਦੇ kumbda ਪਿੰਡ ਵਿੱਚ ਇੱਕ ਲੜਾਈ ਹੁੰਦੀ ਹੈ, ਮਾੜੀ ਮੋਟੀ ਗੱਲ ਕਰਕੇ ਲੜਾਈ ਹੁੰਦੀ ਹੈ, ਲੜਾਈ ਉਹ ਖੂਨੀ ਝੜਪ ਦਾ ਰੂਪ ਧਾਰਨ ਕਰ ਲੈਂਦੀ ਹੈ, ਜਿਸ ਵਿੱਚ ਪ੍ਰਵਾਸੀਆਂ ਦੇ ਇੱਕ ਝੁੰਡ ਵੱਲੋਂ ਦੋ ਪੰਜਾਬੀ ਮੁੰਡਿਆਂ ਤੇ ਕਿਰਚਾਂ ਦੇ ਨਾਲ ਵਾਰ ਕੀਤਾ ਜਾਂਦਾ ਹੈ, ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤਾ ਜਾਂਦਾ ਹੈ। ਇੱਕ ਦੇ ਤਾਂ ਛਾਤੀ ਵਿੱਚ ਉਹ ਕਿਰਚ ਮਾਰ ਦਿੱਤੀ ਜਾਂਦੀ ਹੈ ਤੇ ਦੂਜੇ ਦੇ ਅੱਖ ਵਿੱਚ ਖੋਭ ਦਿੱਤੀ ਜਾਂਦੀ ਹੈ। ਇੱਕ ਬੰਦੇ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਦੂਜਾ ਹਾਲੇ ਵੀ ਹਸਪਤਾਲ ਵਿੱਚ ਆਪਣੀ ਜ਼ਿੰਦਗੀ ਦੀ ਜੰਗ ਲੜ ਰਿਹਾ। ਤੇ ਜਿਸ ਮੁੰਡੇ ਦੀ ਮੌਤ ਹੋਈ ਸੀ, ਉਸ ਮੁੰਡੇ ਦੀ ਮੌਤ ਤੋਂ ਬਾਅਦ ਪਰਿਵਾਰ ਨੇ ਏਅਰਪੋਰਟ ਰੋਡ mohali ਤੇ ਧਰਨਾ ਦੇ ਦਿੱਤਾ ਸੀ ਕਿ ਧਰਨਾ ਕਿੱਦਾਂ ਦਿੱਤਾ, ਪੂਰਾ ਪਿੰਡ ਇਕੱਠਾ ਹੋ ਗਿਆ, ਨਾਲ ਉਸ ਮੁੰਡੇ ਦਾ ਮ੍ਰਿਤਕ ਸਰੀਰ ਰੱਖਤਾ ਸੀਗਾ ਕਿ ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲਦਾ ਉਨੀ ਦੇਰ ਤੱਕ ਏਅਰਪੋਰਟ ਰੋਡ ਬੰਦ ਰਹੇਗੀ, ਧਰਨਾ ਜਾਰੀ ਰਹੇਗਾ। ਤੇ ਉਸ ਧਰਨੇ ਨੂੰ, ਉਸ ਸੰਘਰਸ਼ ਨੂੰ ਹੁਲਾਰਾ ਦਿੱਤਾ ਸੀਗਾ ਨਿਹੰਗ ਜਥੇਬੰਦੀਆਂ ਨੇ, ਜਿਨ੍ਹਾਂ ਨੇ ਉੱਥੇ ਆ ਕੇ ਮੋਰਚਾ ਨਾਲ ਸਾਂਭਿਆ ਸੀਗਾ। ਤਾਂ ਹੁਣ ਇਸ ਮਾਮਲੇ ਵਿੱਚ ਚਾਰ ਆਰੋਪੀਆਂ ਨੂੰ, ਚਾਰ ਬੰਦਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਜਿਨ੍ਹਾਂ ਵਿੱਚੋਂ ਤਿੰਨ ਨੂੰ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਿਆ ਅਤੇ ਇੱਕ ਨੂੰ mohali ਨੇੜਿਓਂ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਬੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਵਿੱਚ ਹੁਣ ਇਹ ਵੇਖਣਾ ਹੋਵੇਗਾ ਕਿ ਜਿਹੜੀ ਗੱਲ ਪ੍ਰਸ਼ਾਸਨ ਤੋਂ ਉੱਠੀ ਸੀ, ਕਿਉਂਕਿ ਜਦੋਂ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਸੀ ਉੱਥੇ ਸਾਨੂੰ ਪਤਾ ਚੱਲਿਆ ਕਿ ਪ੍ਰਸ਼ਾਸਨ ਵੱਲੋਂ ਪੈਸੇ ਵੀ ਦਿੱਤੇ ਜਾ ਰਹੇ ਸਨ। ਤੇ ਇਹ ਵੀ ਵੇਖਣਾ ਹੋਵੇਗਾ ਕਿ ਕੰਪਨਸੇਸ਼ਨ ਪਰਿਵਾਰ ਨੂੰ ਕੋਈ ਮਿਲਦੀ ਹੈ ਜਾਂ ਨਹੀਂ ਮਿਲਦੀ, ਕਿਉਂਕਿ ਜਿਵੇਂ ਦੱਸਿਆ ਜਾ ਰਿਹਾ ਹੈ ਇਕਲੌਤਾ ਮੁੰਡਾ ਸੀ ਕਮਾਉਣ ਵਾਲਾ, 17 ਸਾਲ ਦਾ ਮੁੰਡਾ ਸੀ ਜਿਹੜਾ ਕੰਮ ਕਰਦਾ ਸੀ, ਭੈਣਾਂ ਵਿਆਹੀਆਂ ਗਈਆਂ, ਮਾਂ ਦਾ ਬੁਢਾਪੇ ਦਾ ਸਹਾਰਾ ਸੀ, ਇਕੱਲਾ ਮੁੰਡਾ ਸੀ। ਤਾਂ ਹੁਣ ਕੀ ਉਸ ਪਰਿਵਾਰ ਨੂੰ ਕੁਝ ਕੰਪਨਸੇਸ਼ਨ ਮਿਲਦੀ ਹੈ, ਕੁਝ ਪੈਸੇ ਮਿਲਦੇ ਨੇ? ਕਿਉਂਕਿ ਜੇਕਰ ਕੰਪਨਸੇਸ਼ਨ ਦੀ ਗੱਲ ਕਰੀਏ ਤਾਂ ਲੋਕੀ ਇੱਥੇ ਇਸ ਤਰੀਕੇ ਦੀ ਵੀ ਗੱਲਾਂ ਬਣਾਉਂਦੇ ਨੇ ਕਿ ਪੈਸੇ ਕਿਉਂ ਦਿੱਤੇ ਜਾਣ, ਪਰ ਪੈਸੇ ਇਸ ਕਰਕੇ ਵੀ ਜ਼ਰੂਰੀ ਨੇ ਕਿ ਇੱਕ ਪਰਿਵਾਰ ਦੀ ਆਉਣ ਵਾਲੀ ਜ਼ਿੰਦਗੀ ਦਾ ਫੈਸਲਾ। ਤਾਂ ਹੁਣ ਵੇਖਣਾ ਹੋਵੇਗਾ ਕਿ ਜਿਸ ਪਰਿਵਾਰ ਦਾ ਜੀ ਚੱਲ ਗਿਆ ਜਾਂ ਜਿਸ ਪਰਿਵਾਰ ਦਾ ਜੀ ਹਾਲੇ ਵੀ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਕਿ ਜੇਕਰ ਉਹਨਾਂ ਨਾਲ ਕੋਈ ਅਣਸੁਖਾਵੀ ਘਟਨਾ ਵਾਪਰ ਜਾਂਦੀ ਹੈ ਤਾਂ ਇਹ ਵੇਖਣਾ ਹੋਵੇਗਾ ਕਿ ਉਸ ਪਰਿਵਾਰ ਨੂੰ ਕੋਈ ਕੰਪਨਸੇਸ਼ਨ ਮਿਲਦਾ ਹੈ ਜਾਂ ਨਹੀਂ ਮਿਲਦਾ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਣ ਵੇਖਣਾ ਇਹ ਵੀ ਹੋਵੇਗਾ ਕਿ ਪਰਿਵਾਰ ਉੱਥੋਂ ਧਰਨਾ ਚੁੱਕ ਲੈਂਦਾ ਹੈ, ਉਹ ਆਪਣੇ ਪੁੱਤ ਦੇ ਸਰੀਰ ਦਾ ਅੰਤਿਮ ਸੰਸਕਾਰ ਕਰਦੇ ਨੇ ਜਾਂ ਨਹੀਂ ਕਰਦੇ, ਕਿਉਂਕਿ ਪਰਿਵਾਰ ਦਾ ਕਹਿਣਾ ਸੀ ਜਿੰਨੀ ਦੇਰ ਤੱਕ ਅਸੀਂ ਉਨੀ ਦੇਰ ਤੱਕ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਇਨਸਾਫ ਨਹੀਂ ਹੁੰਦਾ, ਜਿਹੜੇ ਕਾਤਲ ਨੇ ਉਹ police ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ। ਤਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇੱਕ ਪਾਸੇ ਇਹ ਉਸ ਮੁੰਡੇ ਦੀ ਤਸਵੀਰ ਜਿਹੜਾ ਆਪਣੀ ਜਾਨ ਗਵਾ ਚੁੱਕਿਆ, ਪਰਿਵਾਰ ਪਿੱਛੇ ਰੋਂਦਾ ਕੁਰਲਾਉਂਦਾ ਪਿਆ ਪਰਿਵਾਰ, ਤੇ ਦੂਜੇ ਪਾਸੇ ਉਸ CCTV ਦੀ ਘਟਨਾ ਜਿੱਥੇ ਉਸ ਮੁੰਡੇ ਤੇ ਹਮਲਾ ਕੀਤਾ ਜਾਂਦਾ ਹੈ। ਤਾਂ ਵੱਡੀ ਖਬਰ mohali police ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। mohali ਦੇ kumbda ਕ.ਤ.ਲ ਮਾਮਲੇ ਦੇ ਵਿੱਚ police ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਸ ਵਿੱਚ police ਨੇ ਇਸ ਕਤਲ ਮਾਮਲੇ ਵਿੱਚ 4 ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ।
ਤਾਂ mohali ਦੇ kumbda ਕ.ਤ.ਲ ਮਾਮਲੇ ਵਿੱਚ ਹੁਣ police ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਸ ਵਿੱਚ 4 ਬੰਦਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ, ਜਿਹੜਾ ਕਤਲ ਕੇਸ ਤਣਾਅ ਦਾ ਕਾਰਨ ਬਣਿਆ ਹੋਇਆ ਸੀਗਾ ਪੰਜਾਬੀ ਅਤੇ ਪ੍ਰਵਾਸੀਆਂ ਦੇ ਵਿੱਚ, ਉਸ ਕਤਲ ਕੇਸ ਦੇ ਵਿੱਚ ਹੁਣ ਵੱਡੀ ਕਾਮਯਾਬੀ mohali police ਦੇ ਨਾਲ ਨਾਲ ਦਿੱਲੀ police ਨੂੰ ਹਾਸਲ ਹੋਈ ਹੈ ਕਿ 3 ਬੰਦੇ ਦਿੱਲੀ ਤੋਂ ਗ੍ਰਿਫਤਾਰ ਕੀਤੇ ਗਏ ਨੇ ਅਤੇ ਇੱਕ ਬੰਦੇ ਨੂੰ ਸੋਹਾਣਾ ਨੇੜਿਓਂ ਗ੍ਰਿਫਤਾਰ ਕਰ ਲਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਦਿਨ ਪਹਿਲਾਂ mohali ਦੇ kumbda ਪਿੰਡ ਵਿੱਚ ਇੱਕ ਲੜਾਈ ਹੁੰਦੀ ਹੈ, ਮਾੜੀ ਮੋਟੀ ਗੱਲ ਕਰਕੇ ਲੜਾਈ ਹੁੰਦੀ ਹੈ, ਲੜਾਈ ਉਹ ਖੂਨੀ ਝੜਪ ਦਾ ਰੂਪ ਧਾਰਨ ਕਰ ਲੈਂਦੀ ਹੈ, ਜਿਸ ਵਿੱਚ ਪ੍ਰਵਾਸੀਆਂ ਦੇ ਇੱਕ ਝੁੰਡ ਵੱਲੋਂ ਦੋ ਪੰਜਾਬੀ ਮੁੰਡਿਆਂ ਤੇ ਕਿਰਚਾਂ ਦੇ ਨਾਲ ਵਾਰ ਕੀਤਾ ਜਾਂਦਾ ਹੈ, ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤਾ ਜਾਂਦਾ ਹੈ। ਇੱਕ ਦੇ ਤਾਂ ਛਾਤੀ ਵਿੱਚ ਉਹ ਕਿਰਚ ਮਾਰ ਦਿੱਤੀ ਜਾਂਦੀ ਹੈ ਤੇ ਦੂਜੇ ਦੇ ਅੱਖ ਵਿੱਚ ਖੋਭ ਦਿੱਤੀ ਜਾਂਦੀ ਹੈ। ਇੱਕ ਬੰਦੇ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਦੂਜਾ ਹਾਲੇ ਵੀ ਹਸਪਤਾਲ ਵਿੱਚ ਆਪਣੀ ਜ਼ਿੰਦਗੀ ਦੀ ਜੰਗ ਲੜ ਰਿਹਾ। ਤੇ ਜਿਸ ਮੁੰਡੇ ਦੀ ਮੌਤ ਹੋਈ ਸੀ, ਉਸ ਮੁੰਡੇ ਦੀ ਮੌਤ ਤੋਂ ਬਾਅਦ ਪਰਿਵਾਰ ਨੇ ਏਅਰਪੋਰਟ ਰੋਡ mohali ਤੇ ਧਰਨਾ ਦੇ ਦਿੱਤਾ ਸੀ ਕਿ ਧਰਨਾ ਕਿੱਦਾਂ ਦਿੱਤਾ, ਪੂਰਾ ਪਿੰਡ ਇਕੱਠਾ ਹੋ ਗਿਆ, ਨਾਲ ਉਸ ਮੁੰਡੇ ਦਾ ਮ੍ਰਿਤਕ ਸਰੀਰ ਰੱਖਤਾ ਸੀਗਾ ਕਿ ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲਦਾ ਉਨੀ ਦੇਰ ਤੱਕ ਏਅਰਪੋਰਟ ਰੋਡ ਬੰਦ ਰਹੇਗੀ, ਧਰਨਾ ਜਾਰੀ ਰਹੇਗਾ। ਤੇ ਉਸ ਧਰਨੇ ਨੂੰ, ਉਸ ਸੰਘਰਸ਼ ਨੂੰ ਹੁਲਾਰਾ ਦਿੱਤਾ ਸੀਗਾ ਨਿਹੰਗ ਜਥੇਬੰਦੀਆਂ ਨੇ, ਜਿਨ੍ਹਾਂ ਨੇ ਉੱਥੇ ਆ ਕੇ ਮੋਰਚਾ ਨਾਲ ਸਾਂਭਿਆ ਸੀਗਾ। ਤਾਂ ਹੁਣ ਇਸ ਮਾਮਲੇ ਵਿੱਚ 4 ਆਰੋਪੀਆਂ ਨੂੰ, 4 ਬੰਦਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਜਿਨ੍ਹਾਂ ਵਿੱਚੋਂ 3 ਨੂੰ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਿਆ ਅਤੇ ਇੱਕ ਨੂੰ mohali ਨੇੜਿਓਂ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਬੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਵਿੱਚ ਹੁਣ ਇਹ ਵੇਖਣਾ ਹੋਵੇਗਾ ਕਿ ਜਿਹੜੀ ਗੱਲ ਪ੍ਰਸ਼ਾਸਨ ਤੋਂ ਉੱਠੀ ਸੀ, ਕਿਉਂਕਿ ਜਦੋਂ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਸੀ ਉੱਥੇ ਸਾਨੂੰ ਪਤਾ ਚੱਲਿਆ ਕਿ ਪ੍ਰਸ਼ਾਸਨ ਵੱਲੋਂ ਪੈਸੇ ਵੀ ਦਿੱਤੇ ਜਾ ਰਹੇ ਸਨ, ਤੇ ਇਹ ਵੀ ਵੇਖਣਾ ਹੋਵੇਗਾ ਕਿ ਕੰਪਨਸੇਸ਼ਨ ਪਰਿਵਾਰ ਨੂੰ ਕੋਈ ਮਿਲਦੀ ਹੈ ਜਾਂ ਨਹੀਂ ਮਿਲਦੀ, ਕਿਉਂਕਿ ਜਿਵੇਂ ਦੱਸਿਆ ਜਾ ਰਿਹਾ ਹੈ ਇਕਲੌਤਾ ਮੁੰਡਾ ਸੀ ਕਮਾਉਣ ਵਾਲਾ, 17 ਸਾਲ ਦਾ ਮੁੰਡਾ ਸੀ ਜਿਹੜਾ ਕੰਮ ਕਰਦਾ ਸੀ, ਭੈਣਾਂ ਵਿਆਹੀਆਂ ਗਈਆਂ, ਮਾਂ ਦਾ ਬੁਢਾਪੇ ਦਾ ਸਹਾਰਾ ਸੀ, ਇਕੱਲਾ ਮੁੰਡਾ ਸੀ। ਤਾਂ ਹੁਣ ਕੀ ਉਸ ਪਰਿਵਾਰ ਨੂੰ ਕੁਝ ਕੰਪਨਸੇਸ਼ਨ ਮਿਲਦੀ ਹੈ, ਕੁਝ ਪੈਸੇ ਮਿਲਦੇ ਨੇ? ਕਿਉਂਕਿ ਜੇਕਰ ਕੰਪਨਸੇਸ਼ਨ ਦੀ ਗੱਲ ਕਰੀਏ ਤਾਂ ਲੋਕੀ ਇੱਥੇ ਇਸ ਤਰੀਕੇ ਦੀ ਵੀ ਗੱਲਾਂ ਬਣਾਉਂਦੇ ਨੇ ਕਿ ਪੈਸੇ ਕਿਉਂ ਦਿੱਤੇ ਜਾਣ, ਪਰ ਪੈਸੇ ਇਸ ਕਰਕੇ ਵੀ ਜ਼ਰੂਰੀ ਨੇ ਕਿ ਇੱਕ ਪਰਿਵਾਰ ਦੀ ਆਉਣ ਵਾਲੀ ਜ਼ਿੰਦਗੀ ਦਾ ਫੈਸਲਾ। ਤਾਂ ਹੁਣ ਵੇਖਣਾ ਹੋਵੇਗਾ ਕਿ ਜਿਸ ਪਰਿਵਾਰ ਦਾ ਜੀ ਚਲ ਗਿਆ ਜਾਂ ਜਿਸ ਪਰਿਵਾਰ ਦਾ ਜੀ ਹਾਲੇ ਵੀ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਕਿ ਜੇਕਰ ਉਹਨਾਂ ਨਾਲ ਕੋਈ ਅਣਸੁਖਾਵੀ ਘਟਨਾ ਵਾਪਰ ਜਾਂਦੀ ਹੈ ਤਾਂ ਇਹ ਵੇਖਣਾ ਹੋਵੇਗਾ ਕਿ ਉਸ ਪਰਿਵਾਰ ਨੂੰ ਕੋਈ ਕੰਪਨਸੇਸ਼ਨ ਮਿਲਦਾ ਹੈ ਜਾਂ ਨਹੀਂ ਮਿਲਦਾ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਣ ਵੇਖਣਾ ਇਹ ਵੀ ਹੋਵੇਗਾ ਕਿ ਪਰਿਵਾਰ ਉੱਥੋਂ ਧਰਨਾ ਚੁੱਕ ਲੈਂਦਾ ਹੈ, ਉਹ ਆਪਣੇ ਪੁੱਤ ਦੇ ਸਰੀਰ ਦਾ ਅੰਤਿਮ ਸੰਸਕਾਰ ਕਰਦੇ ਨੇ ਜਾਂ ਨਹੀਂ ਕਰਦੇ, ਕਿਉਂਕਿ ਪਰਿਵਾਰ ਦਾ ਕਹਿਣਾ ਸੀ ਜਿੰਨੀ ਦੇਰ ਤੱਕ ਅਸੀਂ ਉਨੀ ਦੇਰ ਤੱਕ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਇਨਸਾਫ ਨਹੀਂ ਹੁੰਦਾ, ਜਿਹੜੇ ਕਾਤਲ ਨੇ ਉਹ police ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ। ਤਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇੱਕ ਪਾਸੇ ਇਹ ਉਸ ਮੁੰਡੇ ਦੀ ਤਸਵੀਰ ਹੈ ਜਿਹੜਾ ਆਪਣੀ ਜਾਨ ਗਵਾ ਚੁੱਕਿਆ ਹੈ, ਪਰਿਵਾਰ ਪਿੱਛੇ ਰੋਂਦਾ ਕੁਰਲਾਉਂਦਾ ਪਿਆ ਪਰਿਵਾਰ, ਤੇ ਦੂਜੇ ਪਾਸੇ ਉਸ CCTV ਦੀ ਘਟਨਾ ਜਿੱਥੇ ਉਸ ਮੁੰਡੇ ਤੇ ਹਮਲਾ ਕੀਤਾ ਜਾਂਦਾ ਹੈ। ਤਾਂ ਵੱਡੀ ਖਬਰ mohali ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। mohali ਦੇ kumbda ਕ.ਤ.ਲ ਮਾਮਲੇ ਦੇ ਵਿੱਚ police ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਸ ਵਿੱਚ police ਨੇ ਇਸ ਕਤਲ ਮਾਮਲੇ ਵਿੱਚ 4 ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ। ਤਾਂ mohali ਦੇ kumbda ਕ.ਤ.ਲ ਮਾਮਲੇ ਵਿੱਚ ਹੁਣ police ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਸ ਵਿੱਚ 4 ਬੰਦਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ, ਜਿਹੜਾ ਕਤਲ ਕੇਸ ਤਣਾਅ ਦਾ ਕਾਰਨ ਬਣਿਆ ਹੋਇਆ ਸੀਗਾ ਪੰਜਾਬੀ ਅਤੇ ਪ੍ਰਵਾਸੀਆਂ ਦੇ ਵਿੱਚ, ਉਸ ਕਤਲ ਕੇਸ ਦੇ ਵਿੱਚ ਹੁਣ ਵੱਡੀ ਕਾਮਯਾਬੀ mohali police ਦੇ ਨਾਲ ਨਾਲ ਦਿੱਲੀ police ਨੂੰ ਹਾਸਲ ਹੋਈ ਹੈ ਕਿ 3 ਬੰਦੇ ਦਿੱਲੀ ਤੋਂ ਗ੍ਰਿਫਤਾਰ ਕੀਤੇ ਗਏ ਨੇ ਅਤੇ ਇੱਕ ਬੰਦੇ ਨੂੰ ਸੋਹਾਣਾ ਨੇੜਿਓਂ ਗ੍ਰਿਫਤਾਰ ਕਰ ਲਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਦਿਨ ਪਹਿਲਾਂ mohali ਦੇ kumbda ਪਿੰਡ ਵਿੱਚ ਇੱਕ ਲੜਾਈ ਹੁੰਦੀ ਹੈ, ਮਾੜੀ ਮੋਟੀ ਗੱਲ ਕਰਕੇ ਲੜਾਈ ਹੁੰਦੀ ਹੈ, ਲੜਾਈ ਉਹ ਖੂਨੀ ਝੜਪ ਦਾ ਰੂਪ ਧਾਰਨ ਕਰ ਲੈਂਦੀ ਹੈ, ਜਿਸ ਵਿੱਚ ਪ੍ਰਵਾਸੀਆਂ ਦੇ ਇੱਕ ਝੁੰਡ ਵੱਲੋਂ ਦੋ ਪੰਜਾਬੀ ਮੁੰਡਿਆਂ ਤੇ ਕਿਰਚਾਂ ਦੇ ਨਾਲ ਵਾਰ ਕੀਤਾ ਜਾਂਦਾ ਹੈ, ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤਾ ਜਾਂਦਾ ਹੈ। ਇੱਕ ਦੇ ਤਾਂ ਛਾਤੀ ਵਿੱਚ ਉਹ ਕਿਰਚ ਮਾਰ ਦਿੱਤੀ ਜਾਂਦੀ ਹੈ ਤੇ ਦੂਜੇ ਦੇ ਅੱਖ ਵਿੱਚ ਖੋਭ ਦਿੱਤੀ ਜਾਂਦੀ ਹੈ। ਇੱਕ ਬੰਦੇ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਦੂਜਾ ਹਾਲੇ ਵੀ ਹਸਪਤਾਲ ਵਿੱਚ ਆਪਣੀ ਜ਼ਿੰਦਗੀ ਦੀ ਜੰਗ ਲੜ ਰਿਹਾ ਹੈ। ਤੇ ਜਿਸ ਮੁੰਡੇ ਦੀ ਮੌਤ ਹੋਈ ਸੀ, ਉਸ ਮੁੰਡੇ ਦੀ ਮੌਤ ਤੋਂ ਬਾਅਦ ਪਰਿਵਾਰ ਨੇ ਏਅਰਪੋਰਟ ਰੋਡ mohali ਤੇ ਧਰਨਾ ਦੇ ਦਿੱਤਾ ਸੀ ਕਿ ਧਰਨਾ ਕਿੱਦਾਂ ਦਿੱਤਾ, ਪੂਰਾ ਪਿੰਡ ਇਕੱਠਾ ਹੋ ਗਿਆ, ਨਾਲ ਉਸ ਮੁੰਡੇ ਦਾ ਮ੍ਰਿਤਕ ਸਰੀਰ ਰੱਖਤਾ ਸੀਗਾ ਕਿ ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲਦਾ ਉਨੀ ਦੇਰ ਤੱਕ ਏਅਰਪੋਰਟ ਰੋਡ ਬੰਦ ਰਹੇਗੀ, ਧਰਨਾ ਜਾਰੀ ਰਹੇਗਾ। ਤੇ ਉਸ ਧਰਨੇ ਨੂੰ, ਉਸ ਸੰਘਰਸ਼ ਨੂੰ ਹੁਲਾਰਾ ਦਿੱਤਾ ਸੀਗਾ ਨਿਹੰਗ ਜਥੇਬੰਦੀਆਂ ਨੇ, ਜਿਨ੍ਹਾਂ ਨੇ ਉੱਥੇ ਆ ਕੇ ਮੋਰਚਾ ਨਾਲ ਸਾਂਭਿਆ ਸੀਗਾ। ਤਾਂ ਹੁਣ ਇਸ ਮਾਮਲੇ ਵਿੱਚ 4 ਆਰੋਪੀਆਂ ਨੂੰ, 4 ਬੰਦਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਜਿਨ੍ਹਾਂ ਵਿੱਚੋਂ 3 ਨੂੰ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਿਆ ਅਤੇ ਇੱਕ ਨੂੰ mohali ਨੇੜਿਓਂ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਬੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਵਿੱਚ ਹੁਣ ਇਹ ਵੇਖਣਾ ਹੋਵੇਗਾ ਕਿ ਜਿਹੜੀ ਗੱਲ ਪ੍ਰਸ਼ਾਸਨ ਤੋਂ ਉੱਠੀ ਸੀ, ਕਿਉਂਕਿ ਜਦੋਂ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਸੀ ਉੱਥੇ ਸਾਨੂੰ ਪਤਾ ਚੱਲਿਆ ਕਿ ਪ੍ਰਸ਼ਾਸਨ ਵੱਲੋਂ ਪੈਸੇ ਵੀ ਦਿੱਤੇ ਜਾ ਰਹੇ ਸਨ, ਤੇ ਇਹ ਵੀ ਵੇਖਣਾ ਹੋਵੇਗਾ ਕਿ ਕੰਪਨਸੇਸ਼ਨ ਪਰਿਵਾਰ ਨੂੰ ਕੋਈ ਮਿਲਦੀ ਹੈ ਜਾਂ ਨਹੀਂ ਮਿਲਦੀ, ਕਿਉਂਕਿ ਜਿਵੇਂ ਦੱਸਿਆ ਜਾ ਰਿਹਾ ਹੈ ਇਕਲੌਤਾ ਮੁੰਡਾ ਸੀ ਕਮਾਉਣ ਵਾਲਾ, 17 ਸਾਲ ਦਾ ਮੁੰਡਾ ਸੀ ਜਿਹੜਾ ਕੰਮ ਕਰਦਾ ਸੀ, ਭੈਣਾਂ ਵਿਆਹੀਆਂ ਗਈਆਂ, ਮਾਂ ਦਾ ਬੁਢਾਪੇ ਦਾ ਸਹਾਰਾ ਸੀ, ਇਕੱਲਾ ਮੁੰਡਾ ਸੀ। ਤਾਂ ਹੁਣ ਕੀ ਉਸ ਪਰਿਵਾਰ ਨੂੰ ਕੁਝ ਕੰਪਨਸੇਸ਼ਨ ਮਿਲਦੀ ਹੈ, ਕੁਝ ਪੈਸੇ ਮਿਲਦੇ ਨੇ? ਕਿਉਂਕਿ ਜੇਕਰ ਕੰਪਨਸੇਸ਼ਨ ਦੀ ਗੱਲ ਕਰੀਏ ਤਾਂ ਲੋਕੀ ਇੱਥੇ ਇਸ ਤਰੀਕੇ ਦੀ ਵੀ ਗੱਲਾਂ ਬਣਾਉਂਦੇ ਨੇ ਕਿ ਪੈਸੇ ਕਿਉਂ ਦਿੱਤੇ ਜਾਣ, ਪਰ ਪੈਸੇ ਇਸ ਕਰਕੇ ਵੀ ਜ਼ਰੂਰੀ ਨੇ ਕਿ ਇੱਕ ਪਰਿਵਾਰ ਦੀ ਆਉਣ ਵਾਲੀ ਜ਼ਿੰਦਗੀ ਦਾ ਫੈਸਲਾ। ਤਾਂ ਹੁਣ ਵੇਖਣਾ ਹੋਵੇਗਾ ਕਿ ਜਿਸ ਪਰਿਵਾਰ ਦਾ ਜੀ ਚੱਲ ਗਿਆ ਜਾਂ ਜਿਸ ਪਰਿਵਾਰ ਦਾ ਜੀ ਹਾਲੇ ਵੀ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਕਿ ਜੇਕਰ ਉਹਨਾਂ ਨਾਲ ਕੋਈ ਅਣਸੁਖਾਵੀ ਘਟਨਾ ਵਾਪਰ ਜਾਂਦੀ ਹੈ ਤਾਂ ਇਹ ਵੇਖਣਾ ਹੋਵੇਗਾ ਕਿ ਉਸ ਪਰਿਵਾਰ ਨੂੰ ਕੋਈ ਕੰਪਨਸੇਸ਼ਨ ਮਿਲਦਾ ਹੈ ਜਾਂ ਨਹੀਂ ਮਿਲਦਾ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਣ ਵੇਖਣਾ ਇਹ ਵੀ ਹੋਵੇਗਾ ਕਿ ਪਰਿਵਾਰ ਉੱਥੋਂ ਧਰਨਾ ਚੁੱਕ ਲੈਂਦਾ ਹੈ, ਉਹ ਆਪਣੇ ਪੁੱਤ ਦੇ ਸਰੀਰ ਦਾ ਅੰਤਿਮ ਸੰਸਕਾਰ ਕਰਦੇ ਨੇ ਜਾਂ ਨਹੀਂ ਕਰਦੇ, ਕਿਉਂਕਿ ਪਰਿਵਾਰ ਦਾ ਕਹਿਣਾ ਸੀ ਜਿੰਨੀ ਦੇਰ ਤੱਕ ਅਸੀਂ ਉਨੀ ਦੇਰ ਤੱਕ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਇਨਸਾਫ ਨਹੀਂ ਹੁੰਦਾ, ਜਿਹੜੇ ਕਾਤਲ ਨੇ ਉਹ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ। ਤਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇੱਕ ਪਾਸੇ ਇਹ ਉਸ ਮੁੰਡੇ ਦੀ ਤਸਵੀਰ ਜਿਹੜਾ ਆਪਣੀ ਜਾਨ ਗਵਾ ਚੁੱਕਿਆ, ਪਰਿਵਾਰ ਪਿੱਛੇ ਰੋਂਦਾ ਕੁਰਲਾਉਂਦਾ ਪਿਆ ਪਰਿਵਾਰ, ਤੇ ਦੂਜੇ ਪਾਸੇ ਉਸ ਸੀਸੀਟੀਵੀ ਦੀ ਘਟਨਾ ਜਿੱਥੇ ਉਸ ਮੁੰਡੇ ਤੇ ਹਮਲਾ ਕੀਤਾ ਜਾਂਦਾ ਹੈ। ਤਾਂ ਵੱਡੀ ਖਬਰ ਮੋਹਾਲੀ ਪੁਲਿਸ ਤੋਂ ਨਿਕਲ ਕੇ ਮੋਹਾਲੀ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਮੋਹਾਲੀ ਦੇ kumbda ਕ.ਤ.ਲ ਮਾਮਲੇ ਦੇ ਵਿੱਚ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਸ ਵਿੱਚ ਪੁਲਿਸ ਨੇ ਇਸ ਕਤਲ ਮਾਮਲੇ ਵਿੱਚ 4 ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਮੋਹਾਲੀ ਦੇ kumbda ਕ.ਤ.ਲ ਮਾਮਲੇ ਵਿੱਚ ਹੁਣ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਸ ਵਿੱਚ 4 ਬੰਦਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ, ਜਿਹੜਾ ਕਤਲ ਕੇਸ ਤਣਾਅ ਦਾ ਕਾਰਨ ਬਣਿਆ ਹੋਇਆ ਸੀਗਾ ਪੰਜਾਬੀ ਅਤੇ ਪ੍ਰਵਾਸੀਆਂ ਦੇ ਵਿੱਚ, ਉਸ ਕਤਲ ਕੇਸ ਦੇ ਵਿੱਚ ਹੁਣ ਵੱਡੀ ਕਾਮਯਾਬੀ ਮੋਹਾਲੀ ਪੁਲਿਸ ਦੇ ਨਾਲ ਨਾਲ ਦਿੱਲੀ ਪੁਲਿਸ ਨੂੰ ਹਾਸਲ ਹੋਈ ਹੈ ਕਿ 3 ਬੰਦੇ ਦਿੱਲੀ ਤੋਂ ਗ੍ਰਿਫਤਾਰ ਕੀਤੇ ਗਏ ਨੇ ਅਤੇ ਇੱਕ ਬੰਦੇ ਨੂੰ ਸੋਹਾਣਾ ਨੇੜਿਓਂ ਗ੍ਰਿਫਤਾਰ ਕਰ ਲਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਦਿਨ ਪਹਿਲਾਂ ਮੋਹਾਲੀ ਦੇ kumbda ਪਿੰਡ ਵਿੱਚ ਇੱਕ ਲੜਾਈ ਹੁੰਦੀ ਹੈ, ਮਾੜੀ ਮੋਟੀ ਗੱਲ ਕਰਕੇ ਲੜਾਈ ਹੁੰਦੀ ਹੈ, ਲੜਾਈ ਉਹ ਖੂਨੀ ਝੜਪ ਦਾ ਰੂਪ ਧਾਰਨ ਕਰ ਲੈਂਦੀ ਹੈ, ਜਿਸ ਵਿੱਚ ਪ੍ਰਵਾਸੀਆਂ ਦੇ ਇੱਕ ਝੁੰਡ ਵੱਲੋਂ 2 ਪੰਜਾਬੀ ਮੁੰਡਿਆਂ ਤੇ ਕਿਰਚਾਂ ਦੇ ਨਾਲ ਵਾਰ ਕੀਤਾ ਜਾਂਦਾ ਹੈ, ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤਾ ਜਾਂਦਾ ਹੈ। ਇੱਕ ਦੇ ਤਾਂ ਛਾਤੀ ਵਿੱਚ ਉਹ ਕਿਰਚ ਮਾਰ ਦਿੱਤੀ ਜਾਂਦੀ ਹੈ ਤੇ ਦੂਜੇ ਦੇ ਅੱਖ ਵਿੱਚ ਖੋਭ ਦਿੱਤੀ ਜਾਂਦੀ ਹੈ। ਇੱਕ ਬੰਦੇ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਦੂਜਾ ਹਾਲੇ ਵੀ ਹਸਪਤਾਲ ਵਿੱਚ ਆਪਣੀ ਜ਼ਿੰਦਗੀ ਦੀ ਜੰਗ ਲੜ ਰਿਹਾ। ਤੇ ਜਿਸ ਮੁੰਡੇ ਦੀ ਮੌਤ ਹੋਈ ਸੀ, ਉਸ ਮੁੰਡੇ ਦੀ ਮੌਤ ਤੋਂ ਬਾਅਦ ਪਰਿਵਾਰ ਨੇ ਏਅਰਪੋਰਟ ਰੋਡ ਮੋਹਾਲੀ ਤੇ ਧਰਨਾ ਦੇ ਦਿੱਤਾ ਸੀ ਕਿ ਧਰਨਾ ਕਿੱਦਾਂ ਦਿੱਤਾ, ਪੂਰਾ ਪਿੰਡ ਇਕੱਠਾ ਹੋ ਗਿਆ, ਨਾਲ ਉਸ ਮੁੰਡੇ ਦਾ ਮ੍ਰਿਤਕ ਸਰੀਰ ਰੱਖਤਾ ਸੀਗਾ ਕਿ ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲਦਾ ਉਨੀ ਦੇਰ ਤੱਕ ਏਅਰਪੋਰਟ ਰੋਡ ਬੰਦ ਰਹੇਗੀ, ਧਰਨਾ ਜਾਰੀ ਰਹੇਗਾ। ਤੇ ਉਸ ਧਰਨੇ ਨੂੰ, ਉਸ ਸੰਘਰਸ਼ ਨੂੰ